ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Punjab ਸਰਕਾਰ ਦੁਆਰਾ Punjab ਨੂੰ ਨਸ਼ਾ ਮੁਕਤ ਕਰਨ, ਜਿੱਥੇ Punjab ਦੇ ਡੀਜੀਪੀ ਨਾਲ ਮਿਲ ਕੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ Punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ। ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ, ਜਿਸ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਗਈ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ। ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ, ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ Punjab ਦੇ ਵਿੱਚ ਤੁਹਾਨੂੰ ਕੋਈ ਨੌਕਰੀ ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ।
ਜਿਹੜਾ ਪੂਰੇ Punjab ਦੇ ਪੁਲਿਸ ਅਧਿਕਾਰੀਆਂ ਨੂੰ, ਇੱਥੇ ਤੱਕ ਕਿ ਕਮਿਸ਼ਨਰ ਤੇ ssp ਨੂੰ ਸਖਤ ਦਿਸ਼ਾ ਨਿਰਦੇਸ਼ ਤਾਂ ਕਿ ਆਉਣ ਵਾਲੀ Punjab ਦੀ ਨੌਜਵਾਨੀ ਨੂੰ ਬਚਾਉਣ ਵਾਸਤੇ Punjab ਦੇ ਵਿੱਚ ਨਸ਼ਿਆਂ ਨੂੰ ਮੁਕਤ ਕੀਤਾ ਜਾਵੇ ਕਿਸੇ ਤਰੀਕੇ ਨਾਲ। ਲੇਕਿਨ ਕਿਤੇ ਨਾ ਕਿਤੇ Punjab ਪੁਲਿਸ ਬਿਲਕੁਲ ਐਕਸ਼ਨ ਮੋਡ ਤੇ ਆ ਤੇ ਨੌਜਵਾਨੀ ਨੂੰ, ਜਿਹੜੀ ਅੱਜ ਦੀ ਨੌਜਵਾਨੀ ਪੀੜ੍ਹੀ ਨੂੰ ਬਚਾਉਣ ਵਾਸਤੇ, ਯਾਨੀ ਨਸ਼ਾ ਮੁਕਤ ਕਰਨ ਵਾਸਤੇ ਬਿਲਕੁਲ Punjab ਪੁਲਿਸ ਵੱਲੋਂ ਨਵੇਂ ਨਵੇਂ ਉਪਰਾਲੇ ਕੀਤੇ ਜਾਂਦੇ। ਇੱਦਾਂ ਦਾ ਨਵਾਂ ਉਪਰਾਲਾ ਜ਼ਿਲ੍ਹਾ khanna ਦੇ ssp ਮੈਡਮ AmneetKondal ਵੱਲੋਂ ਸਮਰਾਲਾ ਵਿਖੇ ਦੋ ਦਿਨ ਦਾ ਫੁੱਟਬਾਲ ਟੂਰਨਾਮੈਂਟ ਕਰਾ ਕੇ ਅੱਜ ਆਉਣ ਵਾਲੀ ਨੌਜਵਾਨ ਯੁਵਾ ਪੀੜ੍ਹੀ ਵਾਸਤੇ ਇੱਕ ਨਵੀਂ ਪ੍ਰੇਰਨਾ ਸਰੋਤ ਬਣ ਗਿਆ। ਤੇ ਗੱਲਬਾਤ ਕਰਨੇ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਜ਼ਿਲ੍ਹਾ khanna ਦੇ ssp ਮੈਡਮ AmneetKondal ਜੀ। ਸਭ ਤੋਂ ਪਹਿਲਾਂ ਮੈਡਮ ਤੁਹਾਡਾ ਸਵਾਗਤ ਹੈ dainiksavera ਟੀਵੀ ਦੇ ਵਿੱਚ।
Thank you ਜੀ, thank you.
ਤੇ ਇੱਕ ਬਹੁਤ ਵੱਡਾ ਉਪਰਾਲਾ, ਅ, ਅਸੀਂ ਪਬਲਿਕ ਨਾਲ ਗੱਲ ਕਰਦੇ, ਸਪੋਰਟਸ ਵਾਲੇ ਕਹਿੰਦੇ ਵੀ ਇੱਕ ਸਭ ਤੋਂ ਵੱਡਾ ਉਪਰਾਲਾ ਮੈਡਮ ssp ਮੈਡਮ ਦਾ, ਕਿਸ ਤਰ੍ਹਾਂ ਦੇ ਦਿਓ? ਅਗਰ ਇੱਦਾਂ ਦੇ ਉਪਰਾਲੇ ਹੋਰ Punjab ਸ਼ੁਰੂ ਤਾਂ ਲੱਗਦਾ ਵੀ Punjab ਕੁਛ ਹੀ ਦਿਨਾਂ ਦੇ ਵਿੱਚ ਨਸ਼ਾ ਮੁਕਤ ਹੋ ਜਾਊ।
Thank you ਜੀ। ਫਰਸਟਲੀ ਕਿ ਤੁਸੀਂ ਅ, ਜਿਹੜੇ ਇੱਥੇ ਪਾਰਟਿਸਿਪੈਂਟਸ ਆਏ ਆ ਬੱਚੇ, ਉਹਨਾਂ ਤੋਂ ਫੀਡਬੈਕ ਲਿਆ। ਅ, ਚਲੋ ਸਾਡਾ ਸਭ ਤੋਂ ਵੱਡਾ ਉਪਰਾਲਾ ਤਾਂ ਨਹੀਂ, ਬਟ ਸਾਡੇ ਇੱਕ ਛੋਟੀ ਜੀ ਇਨੀਸ਼ੀਏਟਿਵ ਹੈ ਕਿ ਅਸੀਂ ਅ, ਐਕਚੁਅਲੀ ਵਿਜ਼ਨ ਤਾਂ ਸਾਰਾ ਮਾਨਯੋਗ ਸੀਐਮ Punjab ਵੱਲੋਂ ਹੀ ਹੈ। ਉਹਨਾਂ ਦੀ ਡਾਇਰੈਕਸ਼ਨਸ ਔਰ ਸਾਡੇ ਡੀਜੀਪੀ Punjab ਦੀ ਡਾਇਰੈਕਸ਼ਨ ਦੇ ਤਹਿਤ ਹੀ ਸਾਰੇ ਜ਼ਿਲ੍ਹੇ ਕੁਛ ਨਾ ਕੁਛ ਇਸ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦੇ 'ਚ ਆਪਣਾ ਯੋਗਦਾਨ ਦੇ ਰਹੇ। ਉਹਦੇ ਤਹਿਤ ਹੀ ਅਸੀਂ ਪਹਿਲਾਂ ਵੀ ਸਪੋਰਟਸ ਇਵੈਂਟਸ ਕਰਾਏ ਹੈ। ਨਵੰਬਰ 'ਚ ਅਸੀਂ ਖੰਨੇ 'ਚ ਐਥਲੈਟਿਕ ਮੀਟਸ ਕਰਾਇਆ ਸੀ। ਲਾਸਟ I think ਦੋ ਕੁ ਹਫ਼ਤੇ ਪਹਿਲਾਂ ਅਸੀਂ ਬੱਚਿਆਂ ਦਾ ਕਰਾਟੇ ਕੰਪੀਟੀਸ਼ਨ ਕਰਾਇਆ ਸੀ। ਇਸੇ ਲੜੀ ਦੇ ਤਹਿਤ ਹੀ ਅਸੀਂ ਇਹ ਦੋ ਦਿਨਾਂ ਦਾ ਜਿਹੜਾ ਫੁੱਟਬਾਲ ਟੂਰਨਾਮੈਂਟ ਹੈ, ਇਹ ਸ਼ਾਹੀ ਸਪੋਰਟਸ ਕਾਲਜ ਸਮਰਾਲਾ 'ਚ ਕਰਾਇਆ। ਇਹਦੇ 'ਚ ਅਸੀਂ ਜੀ ਅੱਠ ਟੀਮਾਂ ਹੈਗੀਆਂ ਫੁੱਟਬਾਲ ਦੀਆਂ। ਜਿਹੜੀ ਅੱਜ ਫਰਸਟ ਡੇ ਹੈਗਾ, ਇਹਦੇ 'ਚ ਚਾਰ ਪੰਜ ਟੀਮਾਂ ਪਾਰਟਿਸਿਪੇਟ ਕਰਨਗੀਆਂ, ਜੇ ਟਾਈਮਲੀ ਹੋ ਗਿਆ, ਨਹੀਂ ਤਾਂ ਕੱਲ ਕਨਕਲੂਡ ਕਰਾਂਗੇ, ਜਿਹਦੇ 'ਚ ਸਾਡੀ ਇੱਕ ਫੀਮੇਲ ਹਾਕੀ ਦੀ, ਸੌਰੀ, ਫੀਮੇਲ ਦੀ ਫੁੱਟਬਾਲ ਟੀਮ ਵੀ ਆਏਗੀ। ਸੋ ਇਹਦੇ 'ਚ ਅਸੀਂ ਫਰਸਟ, ਸੈਕਿੰਡ, ਥਰਡ ਨੂੰ ਕੈਸ਼ ਅਵਾਰਡ ਵੀ ਦੇ ਰਹੇ, ਜਿਹੜਾ Punjab ਸਰਕਾਰ ਵੱਲੋਂ ਹੀ ਸਪਾਂਸਰਡ ਹੈ, ਔਰ ਸਾਰੇ ਹੀ ਪਾਰਟਿਸਿਪੈਂਟਸ ਨੂੰ ਇਰਰਿਸਪੈਕਟਿਵ ਆਫ ਵਿਨਰ ਅਸੀਂ ਜਿਹੜਾ Punjab ਪੁਲਿਸ ਵੱਲੋਂ ਐਪਰੀਸੀਏਸ਼ਨ ਸਰਟੀਫਿਕੇਟ ਦੇਵਾਂਗੇ। ਨਾਲ ਦੇ ਨਾਲ ਤੁਸੀਂ ਦੇਖ ਰਹੇ ਹੋ, ਅਸੀਂ ਸਾਰੀ ਟੀਮਸ ਨੂੰ ਵੀ ਆਪਣੀ Punjab ਪੁਲਿਸ ਵੱਲੋਂ ਸਪੋਰਟਸ ਗੇਅਰ ਦਿੱਤਾ। ਸੋ ਇਸ ਤਰ੍ਹਾਂ ਦਾ ਕੁਛ ਨਾ ਕੁਛ ਜੀ ਸਾਰੇ ਮਾਨਯੋਗ ਸੀਐਮ ਸਾਹਿਬ ਔਰ Punjab ਡੀਜੀਪੀ ਸਰ ਵੱਲੋਂ ਜੋ ਸਾਰੀ ਡਾਇਰੈਕਸ਼ਨਸ, ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ, ਚਾਹੇ ਉਹ ਸਪੋਰਟਸ ਹੋਏ, ਚਾਹੇ ਉਹ ਕਲਚਰਲ ਐਕਟੀਵਿਟੀਜ਼ ਹੋਣ ਜਾਂ ਕੋਈ ਡਿਬੇਟਸ ਜਾਂ ਫਿਰ ਬੱਚਿਆਂ ਦੇ ਪੋਸਟਰ ਕੰਪੀਟੀਸ਼ਨ, ਜਿਹਦੇ 'ਚ ਡਰੱਗਸ ਦਾ ਮੁੱਦਾ ਵਿੱਚ ਲੈ ਕੇ ਆਵਾਂਗੇ ਕਿ what is your thoughts about this concept of drugs। ਔਰ ਇਵਨ ਅਸੀਂ ਮੈਰਾਥਨ ਵੀ ਕਰਾਏ ਸੀ। ਮਤਲਬ ਇਹ ਅਲੱਗ-ਅਲੱਗ ਚੀਜ਼ਾਂ ਦਾ ਮੁੱਦਾ ਇਹੀ ਹੈ ਕਿ ਬੱਚਿਆਂ ਨੂੰ ਜਾਂ youth ਨੂੰ ਅਸੀਂ ਪੋਜ਼ਿਟਿਵ ਚੀਜ਼ਾਂ ਵੱਲ ਲੈ ਕੇ ਜਾਈਏ ਔਰ ਨਸ਼ੇ ਤੋਂ ਬਿਲਕੁਲ ਦੂਰ ਲੈ ਕੇ ਜਾਈਏ।
ਹਾਂ ਬਿਲਕੁਲ, ਅਗਰ ਜ਼ਿਆਦਾ Punjab ਪੁਲਿਸ ਰੇਡ ਕਰਦੀ ਹੈ ਤੇ ਨਸ਼ੇੜੀਆਂ ਨੂੰ ਪਕੜੇ, ਲੇਕਿਨ ਕਿਤੇ ਕਿਤੇ ਇਸ ਤਰ੍ਹਾਂ ਦੇ ਅਗਰ ਉਪਰਾਲੇ ਜਿਹੜਾ ਤੁਸੀਂ ਕੀਤੇ ਆ, ਅਗਰ ਹੋਰ ਜਲਦੀ ਸ਼ੁਰੂ ਹੋ ਜਾਣ ਤਾਂ ਬਿਲਕੁਲ ਲੱਗ ਰਿਹਾ ਵੀ ਨੌਜਵਾਨ ਨਸ਼ੇ ਤੋਂ ਆਪਣੇ ਵੀ ਪਿੱਛੇ ਹੋ ਜਾਣਗੇ।
ਦੇਖੋ ਜੀ, ਸਾਡਾ ਤਾਂ ਸਾਡੀ ਡਿਊਟੀ ਹੈ ਕਿ ਕੁਛ ਨਾ ਕੁਛ ਅਸੀਂ ਇਹਦੇ ਲਈ ਛੋਟੇ-ਮੋਟੇ ਉਪਰਾਲੇ ਕਰਦੇ ਜਾਈਏ। ਬਾਕੀ ਕਮਿਊਨਿਟੀ ਪਾਰਟਿਸਿਪੇਸ਼ਨ ਜਦੋਂ ਤੱਕ ਨਹੀਂ ਹੋਏਗੀ, ਸਾਨੂੰ ਸਪੋਰਟ ਕਮਿਊਨਿਟੀ ਦੀ ਚਾਹੀਦੀ ਹੈ। ਸੋ ਸਾਡਾ ਇਹ ਇਨੀਸ਼ੀਏਟਿਵ ਇੱਕ ਕਮਿਊਨਿਟੀ ਨੂੰ ਆਪਣੇ ਨਾਲ ਜੋੜਨ ਦਾ ਹੀ ਹੈ ਕਿ ਜੇ ਸਾਡਾ ਤੁਸੀਂ ਸਾਥ ਦਿਓਗੇ ਤਾਂ ਅਸੀਂ ਇਨਫੋਰਸਮੈਂਟ ਤਾਂ ਨਾਲ ਦੇ ਨਾਲ ਕਰ ਹੀ ਰਹੇ ਹਾਂ, ਪਰ ਜੇ ਪੋਜ਼ਿਟਿਵ ਵੱਲ ਜਾਈਏ ਤਾਂ ਡੈਫੀਨਿਟਲੀ ਕਿਸੇ ਨਾ ਕਿਸੇ ਦਿਨ ਸਾਡਾ ਬਹੁਤ ਜਲਦੀ, I hope, ਅਸੀਂ ਆਪਣੀ ਜਿਹੜੀ ਸਾਡੀ ਇੱਕ youth ਨੂੰ ਇੱਕ ਇਮੇਜ ਬਣਦੀ ਹੈ ਕਿ ਜੀ youth ਅਟਰੈਕਟ ਹੁੰਦੇ ਡਰੱਗਸ ਨੂੰ, ਉਸ ਤੋਂ ਅਸੀਂ ਬਾਹਰ ਆਈਏ।
ਕੀ ਮੈਸੇਜ ਹੈ ਅੱਜ ਦੀ ਖਾਸ ਕਰਕੇ ਆਉਣ ਵਾਲੀ ਨੌਜਵਾਨ ਯੁਵਾ ਪੀੜ੍ਹੀ ਨੂੰ, ਜਿਹੜਾ ਤੁਸੀਂ ਵੱਡਾ ਉਪਰਾਲਾ ਕੀਤਾ, ਖਾਸ ਮੈਸੇਜ ਅੱਜ ਦਾ?
ਸਾਡਾ ਜੀ ਟੈਗਲਾਈਨ ਇਹੀ ਹੈ, "Say yes to life and no to drugs." ਤੋਂ ਮੈਂ ਉਸੇ ਮੁੱਦੇ ਤੇ ਰਵਾਂਗੀ ਕਿ ਅਸੀਂ ਜ਼ਿੰਦਗੀ ਨੂੰ ਜੇ ਪੋਜ਼ਿਟਿਵ ਆਪਣਾ ਪਹਿਲੀ ਗੱਲ ਤਾਂ ਜੀਣਾ ਹੀ ਹੈ, ਤਾਂ drugs is such a fatal ailment, so ਜੇ ਅਸੀਂ ਪੋਜ਼ਿਟਿਵਲੀ ਜੀਣਾ ਤੇ ਲਾਈਫ ਨੂੰ ਯੈਸ ਕਹੀਏ ਔਰ ਡਰੱਗਸ ਨੂੰ ਨੋ ਕਹੀਏ।
ਬਹੁਤ ਬਹੁਤ ਸ਼ੁਕਰੀਆ ਮੈਡਮ। ਤੋ ਇਹ ਸਨ ਜ਼ਿਲ੍ਹਾ khanna ਦੇ ssp ਮੈਡਮ AmneetKonda, ਜਿਹੜਾ ਬਹੁਤ ਵੱਡਾ ਇੱਕ ਉਪਰਾਲਾ ਛੇੜਿਆ ਗਿਆ। ਤਾਂ ਕਿਤੇ ਨਾ ਕਿਤੇ ਅੱਜ ਦੀ ਜਿਹੜੀ ਨੌਜਵਾਨੀ ਨੂੰ ਨਸ਼ਾ ਮੁਕਤ ਕਰਨ ਵਾਸਤੇ "Say to life, no to drugs" ਜਿਹੜਾ ਬਹੁਤ ਵੱਡਾ ਮੈਸੇਜ ਦਿੱਤਾ ਗਿਆ ਨੌਜਵਾਨ ਪੀੜ੍ਹੀ ਵਾਸਤੇ। ਤਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਉਪਰਾਲੇ ਵਾਸਤੇ ਜਿਹੜੇ ਖੁਦ ਜਿਹੜੇ ਇੱਥੇ ਗੇਮਾਂ ਜਿਹੜੀ ਫੁੱਟਬਾਲ ਖੇਲਣ ਦੇ ਖਿਡਾਰੀਆਂ ਨੇ ਖੁਦ ਆਪਣੀ ਗੱਲ ਕੀਤੀ ਹੈ ਵੀ ਇਸ ਤਰ੍ਹਾਂ ਦੇ ਅਗਰ ਉਪਰਾਲੇ Punjab ਪੁਲਿਸ ਕਰਦੀ ਤਾਂ Punjab ਜਿਹੜਾ ਪੂਰਾ ਕੁਛ ਹੀ ਦਿਨਾਂ ਦੇ ਵਿੱਚ ਨਸ਼ਾ ਮੁਕਤ ਹੋ ਜਾਂਦਾ। ਤਾਂ ਕਿਤੇ ਨਾ ਕਿਤੇ ਜ਼ਿਲ੍ਹਾ Khanna ਦੇ ssp ਮੈਡਮ AmneetKonda ਨੇ ਵੀ ਆਮ ਪਬਲਿਕ ਨੂੰ ਇੱਕ ਅਪੀਲ ਕੀਤੀ ਕਿ ਉਹ ਵੀ ਪੁਲਿਸ ਨਾਲ ਮਿਲ ਕੇ ਇਸ ਡਰੱਗਸ ਦੇ ਉੱਪਰ ਇੱਕ ਵੱਡੀ ਜਿਹੜੀ ਮੁਹਿੰਮ ਦੇ ਵਿੱਚ ਉਹਨਾਂ ਦਾ ਸਾਥ ਦੇਣ ਤਾਂ ਕਿ Punjab ਪੂਰਾ ਨਸ਼ਾ ਮੁਕਤ ਬਣ ਜਾਵੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਸਮਰਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।